ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ ਆਪਣੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਤੁਹਾਡੇ ਵਾਸਤੇ ਬਈ ਟਰੈਕਟਰ ਲਿਆਂਦਾ। ਸੋ ਚੈੱਕ ਕਰਕੇ ਤੁਸੀਂ ਕਹੋਗੇ ਬਈ 855, 855 ਨਹੀਂ ਹੈਗਾ, 960 ਲਿਆਂਦਾ ਟਰੈਕਟਰ ਬਈ। ਮਾਡਲ ਕਰ ਲਈਏ ਗੱਲ, 17 ਮਾਡਲ ਆ ਟਰੈਕਟਰ, ਕਲਰ ਪੇਂਟ ਦਾ ਸਾਰਾ ਓਰੀਜਨਲ ਆ, ਠੀਕ ਆ। ਤੇ ਇਧਰੋਂ ਪੰਪ ਕੰਨੀ ਚੈੱਕ ਕਰ ਸਕਦੇ ਹੋ ਤੁਸੀਂ, ਆ ਸੀਲਾਂ ਸੂਲਾਂ ਉਵੇਂ ਹੀ ਲੱਗੀਆਂ ਪਈਆਂ ਬਾਈ। ਪੰਪ ਕੰਨੀ ਸਾਰਾ ਚੈੱਕ ਕਰ ਲਓ, ਕਲਰ ਪੇਂਟ ਦਾ ਸਾਰਾ ਓਰੀਜਨਲ ਆ। ਪੈਰਦਾਨੀ ਚੈੱਕ ਕਰ ਲਓ, ਕਿਸੇ ਪਾਸੇ ਹਜੇ ਰੰਗ ਨਹੀਂ ਲਿਆ ਪਿਆ, ਠੀਕ ਆ ਬਾਈ। ਤੇ ਆਪਾਂ ਜੇ ਹੁਣ ਇਹਦੇ ਟਾਇਰਾਂ ਦੀ ਗੱਲ ਕਰੀਏ, 90 95 ਪੈਸੇ ਟਾਇਰ ਪਏ ਆ, ਠੀਕ ਆ। ਆ ਬਾਕੀ ਤੁਸੀਂ ਰਿਮ ਰੁਮ ਚੈੱਕ ਕਰ ਲਓ, ਕਿਸੇ ਪਾਸੇ ਹਜੇ ਝਰੀਟ ਨਹੀਂ ਆਈ। ਲਓ, ਮਗਰਾੜ ਚੈੱਕ ਕਰ ਲਓ, ਸਾਫ ਮਗਰਾੜ ਪਏ ਆ। ਤੇ ਰੇਟ ਬਾਈਆਂ ਨੇ 5,65,000 ਦੱਸਿਆ, ਮੌਕੇ ਤੇ ਇਹ ਚੋਂ ਵੀ ਮਾਣ ਤਾਣ ਹੋ ਜਾਊਗਾ। ਸਕਰੀਨ ਤੇ ਚੱਲੇ ਨੰਬਰ, ਬਾਈਆਂ ਨਾਲ ਕਰ ਸਕਦਾ ਸੰਪਰਕ। ਤੇ ਖੜਾ ਕਿੱਥੇ ਆ? ਪੱਖੋ ਕੈਂਚੀਆਂ ਤੇ ਬਾਈ। ਜਦੋਂ ਆਪਾਂ ਬਾਜੇਖਾਨੇ ਨੂੰ ਜਾਂਦੇ ਆ, ਰਾਹ 'ਚ ਆਉਂਦੀ ਆ ਪੱਖੋ ਕੈਂਚੀਆਂ, ਉੱਥੇ ਖੜਾ ਬਾਈ ਟਰੈਕਟਰ। ਜਲਦੀ ਤੋਂ ਜਲਦੀ ਕਰ ਲਓ ਸੰਪਰਕ, ਡਬਲ ਡਿਸਟ੍ਰੀਬਿਊਟਰ, ਠੀਕ ਆ ਬਾਈ। ਪੂਰਾ ਸਾਫ ਟਰੈਕਟਰ ਖੜਾ, ਕਰ ਲਓ ਫਿਰ ਜਲਦੀ ਤੋਂ ਜਲਦੀ ਸੰਪਰਕ।